ਭਇਆ ਆਨੰਦ ਜਗਤ ਵਿੱਚ ਕਲ ਤਾਰਨ ਗੁਰੂ ਨਾਨਕ ਆਇਆ। ਧੰਨ ਧੰਨ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ Miri Piri Channel ਵੱਲੋਂ ਸਮੂਹ ਸੰਗਤਾਂ ਨੂੰ, ਸਾਰੀ ਦੁਨੀਆ 'ਚ ਵੱਸਦੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਅਸਥਾਨ ਨਗਰ ਚੂੰਗ ਵਿੱਚ ਪਾਤਸ਼ਾਹੀ ਛੇਵੀਂ ਸੋਹਣਿਆਂ ਦੇ ਸੁਲਤਾਨ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਅਸਥਾਨ ਤੇ ਆਪਣੀਆਂ ਸਾਥੀਆਂ ਫੌਜਾਂ ਦੇ ਨਾਲ ਘੋੜੇ ਤੇ ਸਵਾਰ ਹੋ ਕੇ ਇਸ ਸਥਾਨ ਤੇ ਆਏ। ਇੱਥੋਂ ਅੱਗੇ ਥੋੜਾ ਜਿਹਾ ਰੁਕ ਕੇ ਇੱਥੋਂ ਅੱਗੇ ਚਾਲੇ ਪਾਤੇ ਤੇ ਇਸੇ ਸਥਾਨ ਤੇ ਹੀ ਬਾਬਾ ਬਿਸ਼ਨ ਸਿੰਘ ਜੀ ਤਰਨਾ ਦਲ ਸੱਚਖੰਡ ਵਾਸੀ ਮਹਾਂਪੁਰਸ਼ਾਂ ਨੇ ਇਸ ਸਥਾਨ ਦੀ ਸੇਵਾ ਕਰਾਈ। ਇੱਥੇ ਨਿਸ਼ਾਨ ਸਾਹਿਬ ਚੜ੍ਹਾਏ ਤੇ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਕਰਾਇਆ। ਤੇ ਇਸ ਤੋਂ ਬਾਅਦ ਬਾਬਿਆਂ ਦੇ ਗ੍ਰੰਥੀ ਸਿੰਘ ਸੇਵਾ ਕਰਦੇ ਰਹੇ। ਹੁਣ ਵੀ ਬਾਬਿਆਂ ਦਾ ਗ੍ਰੰਥੀ ਸਿੰਘ ਬਾਬਾ ਗੁਰਦਾਲ ਸਿੰਘ ਜੀ ਹੈੱਡ ਗ੍ਰੰਥੀ ਸੇਵਾ ਕਰਦੇ ਨੇ ਤੇ ਨਗਰ ਵੱਲੋਂ ਬਹੁਤ ਸੇਵਾ ਹੁੰਦੀ ਹੈ। ਇਹ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਅਖੰਡ ਪਾਠ ਸਾਹਿਬ ਆਰੰਭ ਕੀਤੇ ਨੇ ਤੇ ਇਸੇ ਅਸਥਾਨ ਤੇ ਹੀ ਸੰਗਤਾਂ ਆਉਂਦੀਆਂ ਨੇ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਿਹਰਾਂ ਕਰਦੇ ਨੇ, ਲੰਗਰ ਅਟੁੱਟ ਵਰਤਦੇ ਨੇ ਤੇ ਬਾਬਾ ਅਜਾਇਬ ਸਿੰਘ ਜੀਆਂ ਨੇ ਇਸੇ ਸਥਾਨ ਤੇ ਸਰੋਵਰ, ਲੰਗਰ ਹਾਲ, ਹੋਰ ਕਮਰਿਆਂ ਦੇ ਬਹੁਤ ਸੇਵਾ ਕਰਾਈ ਆ। ਤੇ ਬਾਬਾ ਚਕਵਾਣਾ ਜੀ ਇਸ ਸਥਾਨ ਤੇ ਨੇ, ਜਿਨ੍ਹਾਂ ਦੇ ਬਹੁਤ ਮੰਨਤਾ। ਇਹ ਗੁਰੂ ਹਰਗੋਬਿੰਦ ਸਾਹਿਬ ਇਸ ਸਥਾਨ ਤੇ ਆਏ ਤੇ ਨਗਰ ਤੇ ਇਲਾਕੇ ਨੂੰ ਤਾਰਦੇ ਹੋਏ ਅੱਗੇ ਚਲੇ ਗਏ ਤੇ ਬੜੀਆਂ ਮਿਹਰਾਂ ਨੇ। ਆਇਆ ਕਰੋ ਸੰਗਤ ਜੀ, ਇਹ ਨਗਰ ਚੂੰਗ ਨੇੜੇ ਮਹਿਤਾ ਚੌਂਕ ਵਿਖੇ ਜਰੂਰ ਆਇਆ ਕਰੋ ਜੀ।